ਜੀ।
ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣੀ ਸੀ, ਉਹ ਇਹ ਕਹਿ ਕੇ ਬਣੀ ਸੀ ਕਿ ਵਾਅਦਾ ਸੀ ਉਹਨਾਂ ਦਾ ਕਿ ਸਾਡੇ ਬਜਰੀ ਰੇਤਾ ਸਭ ਸਸਤਾ ਕਰਾਂਗੇ, ਪਰ ਇੱਟਾਂ ਦੇ ਰੇਟ ਹੁਣ ਅੱਠ ਹਜ਼ਾਰ ਤੇ ਪਹੁੰਚੇ ਖੜੇ ਨੇ। ਕੋਈ ਕੰਟਰੋਲ ਨਹੀਂ ਹੈ ਕਿਸੇ ਵੀ ਚੀਜ਼ ਦਾ।
ਨਹੀਂ, ਅਹ, ਦੇਖੋ ਜੀ, ਇਹ ਜਦੋਂ ਆਮ ਆਦਮੀ ਪਾਰਟੀ ਸਰਕਾਰ ਬਣੀ, ਆਮ ਲੋਕਾਂ ਨੇ ਬਣਾਈ ਤੇ ਹੈ ਵੀ ਆਮ ਲੋਕਾਂ ਦੀ ਸਰਕਾਰ, ਆਮ ਲੋਕਾਂ ਦੇ ਸਾਰੇ ਐਮਐਲਏ ਤੇ ਆਮ ਆਮ ਲੋਕ ਹੀ ਇਹ 'ਚ ਮੰਤਰੀ ਬਣੇ ਨੇ ਤੇ ਅਸੀਂ ਚੰਗੀ ਤਰ੍ਹਾਂ ਅਸੀਂ ਆਮ ਲੋਕਾਂ ਦਾ, ਪਰਿਵਾਰਾਂ ਦਾ, ਆਪ ਦਾ ਅਸੀਂ ਦਰਦ ਸਮਝਦੇ ਆ ਤੇ ਅਸੀਂ ਹਰ ਮੁਮਕਿਨ ਅਸੀਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਆਪਾਂ ਕਿ ਅ, ਜਿੰਨੀ ਵੱਧ ਤੋਂ ਵੱਧ ਅਸੀਂ ਸਹੂਲਤ ਅਸੀਂ ਆਮ ਲੋਕਾਂ ਨੂੰ ਦੇ ਸਕੀਏ। ਤੇ ਆਂਦੇ ਸੀ ਸਭ ਤੋਂ ਪਹਿਲਾਂ ਦੇਖੋ, ਜਿਹੜਾ ਸੀ ਸਾਡਾ ਪਹਿਲਾ ਵਾਅਦਾ ਸੀਗਾ, ਉਹ ਵੀ ਆਮ ਲੋਕਾਂ ਲਈ ਸੀਗਾ, ਜਿਹੜਾ ਬਿਜਲੀ ਦਾ ਮਾਫੀ ਦਾ ਵਾਅਦਾ ਸੀ, ਉਹ ਅਸੀਂ ਆਪਾਂ ਜਿਹੜਾ ਪਹਿਲੇ ਸਾਲ ਨਹੀਂ, ਪਹਿਲੇ ਛੇ ਮਹੀਨੇ ਨਹੀਂ, ਸਗੋਂ ਕਿ ਪਹਿਲੇ ਤਿੰਨ ਮਹੀਨੇ 'ਚ ਅਸੀਂ ਆਪਾਂ ਉਹ ਗਰੰਟੀ ਜਿਹੜੀ ਸੀ ਉਹ ਪੂਰੀ ਕੀਤੀ ਆ। ਤੇ ਆਮ ਆਦਮੀ ਪਾਰਟੀ ਆਮ ਲੋਕਾਂ ਕਰਕੇ ਬਣੀ ਸੀ ਤੇ ਅੱਜ ਵੀ ਆਮ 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 ਆਦਮੀ ਪਾਰਟੀ ਦੀ ਆਮ ਆਦਮੀ ਪਾਰਟੀ ਸਰਕਾਰ ਆਮ ਲੋਕਾਂ ਨਾਲ ਖੜੀ ਹੈ ਜੀ।
ਜਿਵੇਂ ਅਸੀਂ ਉਦਘਾਟਨ ਕਰ ਰਹੇ ਹੋ, ਇੰਨੀ ਮਹਿੰਗੀਆਂ ਇੱਟਾਂ, ਇੰਨੀ ਮਹਿੰਗੀ ਬਜਰੀ ਰੇਤੇ ਦੇ ਨਾਲ ਕਿਵੇਂ ਘਰ ਪਾਏਗਾ ਕੋਈ?
ਮੰਤਰੀ ਸਾਹਿਬ,
ਨਹੀਂ, ਉਹ ਕੋਈ ਨਹੀਂ, ਹੋ ਜਾਏਗਾ, ਚਿੰਤਾ ਨਾ ਕਰੋ ਸਰ।
ਮੰਤਰੀ ਨਗਰ ਨਿਗਮ ਦੇ ਜਿਹੜੇ ਮੁਲਾਜ਼ਮ ਨੇ, ਉਹ ਸਾਰੇ ਸਟ੍ਰਾਈਕ ਦੇ ਉੱਤੇ ਬੈਠੇ।
ਜੀ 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 ਜੀ। ਇੱਥੇ ਬਠਿੰਡੇ ਅਹ, ਹੈ ਕੀ?
ਜੀ।
ਹਾਂ, ਚਲੋ, ਮੇਰੀ ਕੋਈ ਜਾਣਕਾਰੀ 'ਚ ਨਹੀਂ ਸੀਗਾ। ਮੈਂ ਮੇਅਰ ਸਾਹਿਬ ਨਾਲ ਗੱਲ ਕਰਕੇ, ਪ੍ਰਸ਼ਾਸਨ ਨਾਲ ਗੱਲ ਕਰਕੇ ਦੇਖਦੇ ਹਾਂ ਕੀ ਕਾਰਨ ਹੈ, ਕੀ ਮੰਗਾਂ ਉਹਨਾਂ ਦੀ, ਆਪਾਂ ਹੱਲ ਕਰਦੇ ਹਾਂ ਆਪਾਂ ਜੀ।
ਮੰਤਰੀ ਸਾਹਿਬ, ਸਰਕਾਰਾਂ ਬਣੀਆਂ ਬੜੇ ਦਾਅਵੇ ਕੀਤੀ ਹੈ ਕਿ ਸੀਐਲਯੂ ਤੇ ਐਨਓਸੀ ਦੇ ਇੰਨੇ ਰੇਟ ਵਧਾ ਦਿੱਤੇ ਕਿ ਲੋਕ ਘਰ ਕਿਵੇਂ ਪਾਉਣਗੇ?
ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਇਹ ਡਬਲ ਕਰਤੇ ਸਰ।
ਨਹੀਂ, ਮੈਂ ਸ- ਕਹੂੰਗਾ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਨਹੀਂ ਸਰ, ਸਰ ਲਾਗੂ ਹੋ ਗਏ ਜਦੋਂ ਲੋਕਾਂ ਤੋਂ ਭਰਾਈ ਜਾਂਦੇ
ਤੇ ਜੀ ਹਾਂ,
ਸਰ, ਜ਼ਮੀਨੀ
ਆ ਜੀ।
ਜੀ ਜੀ
ਹਕੀਕਤਾਂ ਪੁੱਛੋ ਆਪਣੇ ਨਾ ਜੀ।
ਇੱਕ ਸੌ ਚੌਂਹਠ ਰੁਪਏ ਤੋਂ ਸੌ ਰੁਪਏ, ਤਿੰਨ ਸੌ ਰੁਪਏ ਤਾਂ ਐਨਓਸੀ ਕਰਨੀ ਜੀ, ਗਿਆਰਾਂ ਸੌ ਰੁਪਏ ਸੀਐਲਯੂ ਕਰਦਾ, ਕਿਵੇਂ ਅਗਲਾ ਮਕਾਨ ਤੇ ਦੁਕਾਨ ਬਣਾਊਗਾ ਜੀ?
ਜੀ ਜੀ। ਨਹੀਂ, ਕਰਾਂਗੇ, ਉਹ 'ਚ ਵੀ ਮਦਦ ਆਪਾਂ ਕਰਾਂਗੇ ਜੀ ਆਪਾਂ, ਹੈਂ। ਜੀ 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 ਜੀ।
Thank you, ਧੰਨਵਾਦ।